ਜੈ ਭਾਈ, ਬਹਿ ਜਾਓ ਬੀਬਾ।
ਬਾਬਾ, ਮੈਂ ਤਾਂ ਤੇਰੇ ਬਾਹਲੇ ਚਰਚੇ ਸੁਣੇ ਆ ਦੂਰ ਦੂਰ ਤੋਂ, ਮੈਂ ਤਾਂ ਫੇਰ ਆਈ ਹੈਗੀ। ਤੇ ਮੈਂ ਤਾਂ ਬਾਬਾ ਬਾਹਲੀ ਦੁਖੀ ਆ ਘਰੋਂ।
ਕਿਹੜੇ ਪਿੰਡੋਂ ਆਏ ਭਾਈ?
ਮੈਂ ਤਾਂ ਬਾਬਾ ਇਧਰੋਂ ਆਈ ਆ ਤਲਵੰਡੀ ਵੱਲੋਂ।
ਤਲਵੰਡੀ ਬਣੀ ਹੋ ਜੀ?
ਹਾਂ ਬਾਬਾ।
ਬਠਿੰਡਾ ਸਾਈਡ ਤੋਂ ਜੀ?
ਹਾਂ ਬਾਬਾ।
ਅੱਛਾ ਜੀ, ਤੇ ਬਾਬੇ ਦੀ ਦੱਸ ਕਿਹਨੇ ਪਾਈ ਹੈ ਭਾਈ?
ਬਾਬਾ, ਸਾਡੇ ਘਰਾਂ 'ਚ ਇੱਕ ਬੁੜੀ ਆ, ਮਾਇਆ, ਮਾਇਆ ਜੱਸੀ ਦੀ ਸੱਸ।
ਅੱਛਾ ਭਾਈ।
ਸਾਡੀ ਗਵਾਂਢਣ ਆ ਗਈ, ਉਹਨੇ ਦੱਸਿਆ ਸੀ ਉਹਦੇ ਭੈਣ ਦੇ ਮੁੰਡੇ ਦੀ ਬਹੂ ਕੋਲੇ ਮੁੰਡਾ ਨਹੀਂ ਹੁੰਦਾ ਸੀ, ਦਸ ਸਾਲ ਹੋ ਗਏ ਸੀ ਪੂਰੇ, ਦਸ ਸਾਲਾਂ ਬਾਅਦ ਮੁੰਡਾ ਹੋਇਆ ਸੀ। ਤੁਹਾਡੇ ਤੋਂ ਧਾਗਾ ਕਰਵਾ ਕੇ ਲਗਾਏ ਹੋਣਗੇ।
ਬਾਬੇ ਦਾ ਭਾਈ ਧਾਗਾ ਇਹੋ ਜਿਹਾ ਪਾਉਂਦੇ ਆ, ਵੀਹ ਸਾਲਾਂ ਬਾਅਦ ਹੀ ਮੁੰਡੇ ਹੋ ਜਾਂਦੇ ਆ।
ਹਾਂ ਬਾਬਾ, ਮੈਂ ਤਾਂ ਹੀ ਤਾਂ ਉਰੇ ਆਈ ਆ ਵੀ ਤੂੰ ਹੀ ਮੇਰੇ ਬੇੜੇ ਪਾਰ ਕਰ ਸਕਦਾ।
ਕੋਈ ਗੱਲ ਨਹੀਂ ਭਾਈ।
ਤੇ ਬਾਬਾ, ਮੇਰੇ ਘਰ ਵਾਲਾ ਤਾਂ ਰੋਜ਼ ਕੁੱਟਦਾ, ਮੈਂ ਤਾਂ ਬਾਹਲੀ ਦੁਖੀ ਆ ਬਾਬਾ, ਤੇ ਨਾਲ ਗਵਾਂਢਣਾਂ ਵੀ ਕੁੱਟਦੀਆਂ ਨੇ ਮੈਨੂੰ।
ਅੱਛਾ ਭਾਈ।
ਹਾਂ ਬਾਬਾ, ਬਸ ਮੈਨੂੰ ਇਹੋ ਜਿਹਾ ਧਾਗਾ ਦੇ ਵੀ ਉਹਨਾਂ ਦੇ ਆਥਣ ਤੜਕੇ ਕਲੇਸ਼ ਪਵੇ।
ਤੇ ਕਲੇਸ਼ ਭਾਈ ਫਿਰ ਇੱਕ ਦਿਨ ਪਵਾਉਣਾ ਕਿ ਸਦਾ ਵਾਸਤੇ?
ਬਾਬਾ, ਮੈਂ ਤਾਂ ਸਦਾ ਵਾਸਤੇ ਪਵਾਉਣਾ ਗਾ ਕਲੇਸ਼।
ਫਿਰ ਭਾਈ ਦੋ ਸੌ ਨਾਲ ਸਦਾ ਵਾਸਤੇ ਨਹੀਂ ਪੈਂਦਾ।
ਕਿਉਂ ਬਾਬਾ?
ਇੱਕ ਦਿਨ ਦਾ ਭਾਈ ਸੌ ਰੁਪਿਆ ਫੀਸ ਆ ਬਾਬਿਆਂ ਦੀ। ਇਹਦੇ ਨਾਲ ਭਾਈ ਦੋ ਦਿਨ ਹੀ ਕਲੇਸ਼ ਪਊਗਾ।
ਚੱਲ ਬਾਬਾ, ਪੰਜ ਸੌ ਰੁਪਈਆ ਹੋਰ ਆ, ਬਸ ਉਹਨਾਂ ਦੇ ਕਲੇਸ਼ ਹੋਣਾ ਚਾਹੀਦਾ, ਚਾਹੇ ਮੇਰੇ ਨਾਲ ਤਾਂ ਮਹੀਨੇ ਦੇ ਪੈਸੇ ਕਰ ਲਈ।
ਕਲੇ ਕਲੇਸ਼ ਤਾਂ ਭਾਈ ਫੱਟੇ ਚੱਕਵੇਂ ਆ ਗਵਾਂਢ ਜੀ, ਸਾਰੇ ਪਿੰਡ ਨੂੰ ਬਾਬੇ ਅੱਗ ਲਾ ਦੇਣਗੇ।
ਲੈ ਬਾਬਾ, ਪੂਰਾ ਸੱਤ ਸੌ ਹੋ ਗਿਆ ਹੁਣ ਤਾਂ।
ਇਹ ਬੀਬਾ ਭਾਈ ਸੱਤ ਦਿਨ ਹੀ ਕਲੇਸ਼ ਚੱਲੂਗਾ ਹੁਣ।
ਬਾਬਾ, ਕੁ ਸੁਧਾਰ ਕਰ ਲਈ, ਧਾਗਾ ਥੋੜਾ ਜਿਹਾ ਲੰਮਾ ਕਰਦੀ, ਮੈਨੂੰ ਚੋਰੀਆਂ ਆਉਣਾ ਪੈਂਦਾ ਇੱਕ ਤਾਂ।
ਉਧਾਰ ਨਹੀਂ ਚੱਲਦੀ ਭਾਈ ਬੀਬਾ, ਉਧਾਰ ਨੇ ਪਹਿਲੀ ਸਾਰੇ ਕੰਮ ਫੇਲ ਕਰੇ ਪਿਆ ਸੰਸਾਰ ਦੇ।
ਚੱਲ ਬਾਬਾ, ਮਾੜੀ ਜੀ ਨਾਲ ਆਫਰ ਤਾਂ ਕਰਦੀ ਅਹ ਵੀ ਮੇਰੇ ਘਰ ਵਾਲੇ ਦਾ ਧਾਗਾ ਫਰੀ ਕਰਦੀ, ਉਹਨਾਂ ਦਾ ਚੱਲ ਮਹੀਨੇ ਦੀ ਤਨਖਾਹ ਬੰਨ ਲੂੰਗੀ।
ਉਹ ਤਾਂ ਅੱਗਾ ਉਦੋਂ ਹੀ ਮਹਿੰਗਾ ਜੀ ਘਰ ਵਾਲੇ ਦਾ।
ਲੈ ਬਾਬਾ, ਮੈਂ ਤਾਂ ਇੰਨੀ ਤੇਰੇ ਤੇ ਆਸ ਰੱਖ ਕੇ ਆਈ ਸੀ, ਮੈਂ ਕਿਹਾ ਤੂੰ ਮੇਰਾ ਕੰਮ ਬਣਾ ਦੇਗਾ, ਤੂੰ ਤਾਂ ਲੱਗਦਾ ਨਹੀਂ ਬਾਬਾ।
ਤੇ ਭਾਈ ਫਿਰ ਸਾਨੂੰ ਵੀ ਸੰਗਤ ਦੇ ਆਸ ਹੁੰਦੀ ਹੈ ਵੀ ਦੋ ਰੁਪਏ ਮੋਟੇ ਦੇ ਕੇ ਜਾਣਗੇ।
ਚੱਲ ਠੀਕ ਆ ਬਾਬਾ, ਕੋਈ ਨਾ, ਪੈਸਾ ਤਾਂ ਆਉਂਦਾ ਜਾਂਦੀ ਰਹਿੰਦਾ ਗਾ, ਤੂੰ ਪੈਸਿਆਂ ਦੀ ਪਰਵਾਹ ਨਾ ਕਰੀ ਬਾਬਾ, ਤੇ ਪਰ ਉਹਨਾਂ ਦੇ ਕਲੇਸ਼ ਹੋਣਾ ਚਾਹੀਦਾ ਬਾਬਾ, ਆਥਣ ਤੜਕੇ ਡਾਂਗ ਖੜਕਣੀ ਚਾਹੀਦੀ ਹੈ।
ਕਲੇਸ਼ ਤਾਂ ਫਿਰ ਦੇਖੋਗੇ ਭਾਈ ਕਿਵੇਂ ਅੱਗ ਲੱਗਦੀ।
ਬਸ ਬਾਬਾ, ਤਾਂ ਹੀ ਆਈ ਆ ਮੈਂ ਵੀ, ਤੇਰੇ ਚਰਚੇ ਸੁਣੇ ਆ ਦੂਰ ਦੂਰ, ਧਾਗਾ ਮੈਨੂੰ ਪੱਕਾ ਕਰਕੇ ਦੇ ਦੇ। ਨਾਲੇ ਮੇਰੇ ਘਰ ਵਾਲਾ ਝੁਰਲੂ ਜਿਹਾ ਬਾਬਾ, ਉਹ ਵੀ ਜੱਸੀ ਵੰਨੀ ਲੈਣ ਮਾਰਦਾ, ਮੇਰੇ ਵੰਨੀ ਤਾਂ ਆਇਆ ਹੁੰਦਾ ਸੂਈ ਬਘਿਆੜੀ ਵਾਂਗੂ।
ਅੱਛਾ ਵੇਖਾ ਭਾਈ, ਹੱਥ ਦਿਖਾਓ ਮਾੜਾ ਜਿਹਾ।
ਦੇਖ ਬਾਬਾ, ਮੇਰੇ ਨਾਲ ਤਾਂ ਰੇਖਾ ਵੀ ਮਿਟਕਾਂ ਪਈਆਂ ਨੇ, ਅਹੇ ਜਿਹਾ ਮਿਲ ਗਿਆ ਕਲੈਣਾ।
ਸੋਡੀਆਂ ਰੇਖਾ ਤਾਂ ਭਾਈ ਸਾਰੀਆਂ ਮੀਟਿੰਗਾਂ ਪਈਆਂ ਨੇ, ਇਹਦੇ ਵਾਸਤੇ ਮੋਟੀ ਫੀਸ ਲੱਗੂ ਭਾਈ।
ਮੋਟੀ ਕਿੰਨੀ ਕੁ ਬਾਬਾ?
ਗਿਆਰਾਂ ਹਜ਼ਾਰ।
ਹਾਏ ਬਾਬਾ, ਹੁਣ ਮੈਂ ਘਰੇ ਕੀ ਆਖੂੰਗੀ? ਇਹ ਤਾਂ ਚੱਲ ਮੈਂ ਮਾੜੇ ਮੋਟੇ ਘਰੋਂ ਰੱਖੇ ਸੀ ਲੁਕੋ ਕੇ ਪੈਸੇ ਕਬੀਲਦਾਰੀ ਵਾਸਤੇ।
ਗਿਆਰਾਂ ਹਜ਼ਾਰ ਦਾ ਕਰੋ ਭਾਈ ਹੱਲ, ਤੇ ਤੁਹਾਡੇ ਘਰਾਂ ਦਾ ਵੀ ਕਰ ਦਾਂਗੇ ਪੱਕਾ ਹੱਲ।
ਗਿਆਰਾਂ ਹਜ਼ਾਰ ਬਾਬਾ?
ਹਾਂਜੀ।
ਬਾਬਾ, ਮੈਂ ਗਿਆਰਾਂ ਹਜ਼ਾਰ ਕਿੱਥੋਂ ਲਿਆਉਂਗੀ ਹੁਣ?
ਫੇਰ ਮੰਨੋਗੇ ਬਾਬਿਆਂ ਨੂੰ।
ਚੱਲ ਬਾਬਾ, ਤੂੰ ਐਂ ਕਰ, ਮੇਰੀ ਇੱਕ ਚੂੜੀ ਰੱਖ ਲੈ, ਜਦੋਂ ਮੇਰੇ ਕੋਲੇ ਪੈਸੇ ਹੋਏ ਤਾਂ ਮੈਂ ਪੈਸੇ ਦੇ ਜੂੰਗੀ।
ਹੈ ਤਾਂ ਵੀ ਅਸਲੀ ਕਿ ਨਕਲੀ ਹੈ ਇਹ?
ਅਸਲੀ ਆ ਬਾਬਾ, ਹੁਣ ਲੈ ਚੱਲੂ ਸੁਨਿਆਰ ਦੇ, ਗੱਲਾਂ ਕਿਹੜੀਆਂ ਕਰਦਾ ਤੂੰ।
ਅੱਜ ਕੱਲ੍ਹ ਨਕਲੀ ਸਿਸਟਮ ਬੜਾ ਚੱਲੀ ਜਾਂਦਾ ਜੀ।
ਨਹੀਂ ਬਾਬਾ, ਅਸਲੀ ਆ, ਆ ਹੀਰੇ ਜੜੇ ਹੋਏ ਆ ਵਿੱਚ।
ਅਸਲੀ ਹੈ? ਪੱਕੀ ਗੱਲ ਹੈ?
ਹੋਰ ਬਾਬਾ।
ਲਾ ਦਈਏ ਪੱਕੇ ਕੋਕੇ ਫਿਰ?
ਹਾਂ ਬਾਬਾ, ਜਿਵੇਂ ਇਹ ਚੂੜੀ 'ਚ ਲੱਗੇ ਹੋਏ ਨੇਗਾ, ਐਂ ਬਸ ਪੱਕੇ ਕੋਕੇ ਲਾ ਦੇ ਮੇਰੇ ਵੀ ਤੂੰ।
ਪੱਕੀ ਲਾਉਂਗਾ ਫਿਰ, ਤੂੰ ਵੀ ਮੰਨੇਗੀ ਬਾਬਿਆਂ ਨੂੰ।
ਧਾਗਾ ਇਹ ਜਿਹਾ ਕਰਦੀ ਬਾਬਾ, ਬਸ ਉਹਨਾਂ ਦੇ ਆਥਣ ਤੜਕੇ ਡਾਂਗਾ ਹੀ ਚੱਲਿਆ ਕਰਨ। ਮੈਨੂੰ ਕੁੱਟ ਕੇ ਗਈਆਂ ਅੱਜ ਤਾਂ, ਹੱਦ ਹੋ ਗਈ। ਮੈਂ ਤਾਂ ਕਹਿੰਦਾ ਸੀ ਚੱਲ ਚੱਲ ਕਾਹਨੂੰ, ਫੇਰ ਵੀ ਗਮਾਂਡ ਮੱਥੇ ਲੱਗਦੀਆਂ ਨੇਗੀਆਂ।
ਆ ਲਓ ਭਾਈ, ਦੋਨੇ ਹੱਥ ਕਰੋ।
ਜੈ ਹੋ ਬਾਬੇ ਦੀ।
ਉਹਨਾਂ ਦੇ ਘਰੇ ਇੱਕ ਵਾਰੀ ਧਾਗਾ ਭੇਜ ਦਿਓ, ਫੇਰ ਦੇਖੋ ਕਿਵੇਂ ਕਲੇਸ਼ ਹੁੰਦਾ, ਕਿਵੇਂ ਅੱਗ ਲੱਗਦੀ, ਕਿਵੇਂ ਪੈਣਗੇ ਪਟਾਕੇ।
ਬਾਬਾ ਮੈਂ ਘਰੇ ਬਾਬਾ, ਮੈਂ ਘਰੇ ਕਿਵੇਂ ਭੇਜੂੰਗੀ ਧਾਗਾ? ਘਰੇ ਕੋਈ ਇੱਥੇ ਬੈਠ ਕੇ ਤੂੰ ਮੰਤਰ ਚਲਾ ਦੇ ਬਾਬਾ, ਨਾ ਤਾਂ ਦੱਸ ਤੇ ਨਾਲੇ ਕਦੇ ਨਾ ਤੇ ਹੋ ਜਾਂਦਾ ਗਾ ਸਾਰਾ ਕੁਝ।
ਬਾਕੀ ਬਾਬੇ ਵੀ ਕਰਨਗੇ, ਬਾਕੀ ਤੁਸੀਂ ਵੀ ਕੁਛ ਨਾ ਮਾੜਾ ਮੋਟਾ ਕਰਨਾ ਪਊਗਾ।
ਬਾਬਾ, ਹੁਣ ਤਾਂ ਮੈਨੂੰ ਡਰ ਜਾ ਲੱਗਦਾ, ਬਾਲਾ ਪਾਸਾ ਕੁੱਟਿਆ ਮੇਰਾ ਤਾਂ ਉਹਨਾਂ ਨੇ, ਉਹਦੀ ਸੱਸ ਨੇ।
ਕੋਈ ਗੱਲ ਨਹੀਂ, ਧਾਗਾ ਬਾਬੇ ਤੁਹਾਨੂੰ ਦੇਤਾ, ਜਾ ਕੇ ਕਰ ਦੋ।
ਅ, ਬਾਬਾ, ਤੂੰ ਫਿਰ ਉਰੇ ਬੈਠ ਕੇ ਕੋਈ ਮੰਤਰ ਮਾਰ ਦੇ ਨਾ।
ਉਹ ਵੀ ਮਾਰੂੰਗਾ ਮੈਂ।
ਹੋਰ ਮੈਨੂੰ ਤਾਂ ਗਲੀ 'ਚ ਵੀ ਡਰ ਲੱਗਦਾ ਹੁਣ ਲੰਘਦੀ ਨੂੰ।
ਅੱਛਾ, ਕੋਈ ਗੱਲ ਨਹੀਂ, ਹੋਈ ਕਿਰਪਾ ਜੀ।
ਹੋਰ ਚੰਗਾ ਬਾਬਾ।
ਹੋਰ ਭਾਈ ਚਾਹ ਪਾਣੀ ਪੀ ਜਾਂਦੇ?
ਚਾਹ ਤਾਂ ਮੈਨੂੰ ਪਿਆ ਗਈਆਂ ਬਾਬਾ, ਕਿੱਥੇ ਲੰਘਦੀ ਹੈ ਚਾਹ? ਮੇਰੇ ਤਾਂ ਉਹਨਾਂ ਟਾਈਮ ਗਲ ਚੋਂ ਥੱਲੇ ਚਾਹ ਨਹੀਂ ਲੰਘਦੀ ਜਿੰਨਾ ਟਾਈਮ ਉਹਨਾਂ ਦੇ ਨਹੀਂ ਪੈਂਦੀਆਂ ਦੋਨਾਂ ਦੇ। ਕੁੱਟ ਕੇ ਗਈਆਂ ਨੇ ਮੈਨੂੰ ਘਰੇ ਆ ਕੇ ਬਾਬਾ।
ਬਸ ਫਿਰ ਹੁਣ ਬਾਬੇ ਦਾ ਮੰਤਰ ਦੇਖੀ ਜੀ।
ਤੇ ਬਾਬਾ, ਮੇਰੇ ਘਰ ਵਾਲੇ ਦਾ ਧਾਗਾ ਤਾਂ ਕਰਕੇ ਦੇ ਦੇ ਕੋਈ ਨਾ, ਹੁਣ ਤਾਂ ਚੂੜੀ ਵੀ ਰੱਖਤੀ, ਐਂ ਕਾਹਤੋਂ ਕਰਦਾ ਵਾ? ਐਨੀ ਕਦਾ ਹੁਣ ਧਾਰ ਕਰ ਹੀ ਸਕਦਾ।
ਪਰਦੇ ਨਾਲ।
ਬਸ ਬਾਬਾ, ਮੇਰੇ ਘਰ ਵਾਲਾ ਨਾ ਜਿਵੇਂ ਆ ਧਾਗਾ ਮੁੱਠੀ 'ਚ ਐ ਮੁੱਠੀ 'ਚ ਹੋ ਜੇ ਮੇਰੇ, ਉਂਗਲੀ ਚੂ ਨਾ ਕਰੇ ਮੇਰੇ।
ਦੱਸਿਓ ਨਾ ਕਿਸੇ ਨੂੰ। ਲਾਗੇ ਕੋਕੇ ਕੋਕੇ ਲਾਗੇ ਜੀ।
ਹਾਂ, ਕੋਕੇ ਲਾ ਦੇ, ਪੱਕਾ ਕੰਮ ਕਰਦੀ ਬਾਬਾ, ਤੈਨੂੰ ਦੱਸਤਾ ਮੈਂ।
ਠੀਕ ਹੈ ਭਾਈ, ਜੈ ਹੋ।
ਜੈ ਹੋ ਬਾਬਾ ਕਲੇਸ਼ਨਾਥ ਦੀ ਜੈ ਹੋ। ਬਸ ਬਾਬਾ, ਮੈਨੂੰ ਦੁਬਾਰੇ ਆਉਣ ਦੀ ਲੋੜ ਤਾਂ ਨਹੀਂ?
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ।
ਤੇ ਜੇ ਨਾ ਕੰਮ ਬਣਿਆ ਬਾਬਾ?
ਕੰਮ ਬਣੂਗਾ ਪੱਕਾ ਜੀ, ਇੱਕ ਸੌ ਦਸ ਪਰਸੈਂਟ।
ਤੇ ਬਾਬਾ, ਤੇਰਾ ਨੰਬਰ ਨੰਬਰ ਤਾਂ ਦੇ ਦੇ, ਫਿਰ ਫੋਨ ਫਾਨ ਕਰਕੇ ਪੁੱਛ ਲੂੰਗੀ ਮੈਂ ਮਾੜਾ ਮੋਟਾ।
ਨੰਬਰ ਨਹੀਂ ਭਾਈ ਦਿੰਦੇ ਸੰਗਤ ਨੂੰ।
ਲੈ ਬਾਬਾ, ਤੂੰ ਤਾਂ ਕੱਚੀਆਂ ਗੱਲਾਂ ਕਰਦਾ ਵਾ।
ਕੱਚੀਆਂ ਕਾਹਨੂੰ ਕਰਦਾ ਮੈਂ?
ਆਏ ਹਾਏ, ਤੁਰਿਆ ਵੀ ਨਹੀਂ ਜਾਂਦਾ।